ਕਿਹੜਾ ਨਵਾਂ ਐਕਟ ਆ ਜਿਹੜਾ ਪ੍ਰਭਾਵਿਤ ਕਰੂਗਾ ਤੇ ਜਿਹਦੀ ਚਰਚਾ ਜਿਹੜੀ ਸ਼ੁਰੂ ਹੋ ਚੁੱਕੀ ਹੈ?
ਹੈਗੇ ਨੇ ਕਾਂਗਰਸਮੈਨ ਤੇ ਕੁਝ ਡੈਮੋਕ੍ਰੈਟ, ਉਹਨਾਂ ਨੇ ਰਲ ਕੇ ਇੱਕ ਬਿੱਲ ਰੱਖਿਆ, ਉਹਦਾ ਨਾਮ ਹੈ ਡਿਗਨਿਟੀ ਐਕਟ। ਵੀਹ ਦਸੰਬਰ ਤੋਂ ਪਹਿਲਾਂ ਜਿਹੜਾ ਐਂਟਰ ਕੀਤਾ, ਉਹਨੂੰ ਇੱਥੇ ਵਰਕ ਪਰਮਿਟ ਦੇ ਦਿਓ, ਸੱਤ ਸਾਲ ਦਾ ਆਉਣ ਜਾਣ ਦੀ ਪਰਮਿਸ਼ਨ ਹੋਊਗੀ, ਪਰ ਗ੍ਰੀਨ ਕਾਰਡ ਤੇ ਸਿਟੀਜ਼ਨਸ਼ਿਪ ਨਹੀਂ ਮਿਲੇਗੀ।
ਹੂੰ ਹੂੰ
ਟੌਪ ਲੀਡਰਸ਼ਿਪ ਆ ਦੋਨਾਂ ਪਾਰਟੀਆਂ ਦੀ, ਇਨਕਲੂਡਿੰਗ ਪ੍ਰੈਜ਼ੀਡੈਂਟ ਟਰੰਪ। ਜਿੰਨੀ ਦੇਰ ਉਹ ਇਹਦੇ ਤੇ ਪੈਰ ਨਹੀਂ ਲਾਉਂਦੇ, ਉਨੀ ਦੇਰ ਤੱਕ ਇਹ ਪਾਸ ਨਹੀਂ ਹੋਣਾ।
ਜੀ,
ਇਸ ਕਰਕੇ ਸਾਨੂੰ ਲੱਗਦਾ ਵੀ ਇਹਦੇ 'ਚ ਇਹਦੀ ਪਾਸ ਹੋਣ ਦੀ ਉਮੀਦ ਕੁਛ ਹੈਗੀ ਆ, ਜੇ ਇਹਦੇ ਪਿੱਛੇ ਪ੍ਰੈਜ਼ੀਡੈਂਟ ਟਰੰਪ ਖੜ ਜਾਣ।
ਕੁਛ ਲੱਗਦਾ ਹੈ। ਹੂੰ ਕਿਹੜੇ ਅਸਰ ਪੈਣਗੇ ਅ, ਵਿਆਹ ਵਾਲੇ ਕੇਸਾਂ ਤੇ ਜਾਂ ਅਸਾਈਲਮ ਦੇ ਕੇਸਾਂ ਤੇ, ਜੇਕਰ ਡਿਗਨਿਟੀ ਐਕਟ ਬਿੱਲ ਜਿਹੜਾ ਉਹ ਪਾਸ ਹੋ ਜਾਂਦਾ ਹੈ?
ਜਿਵੇਂ ਕੋਈ ਸਤਾਰਾਂ, ਅਠਾਰਾਂ, ਸੋਲਾਂ 'ਚ ਆਇਆ, ਉਹਦਾ ਅਸਾਈਲਮ ਚੱਲੀ ਜਾਂਦਾ, ਉਹ ਬੰਦਾ ਆਪਣਾ ਅਸਾਈਲਮ ਇਹ 'ਚ ਕਨਵਰਟ ਕਰ ਸਕਦਾ।
ਜੀ। ਹੂੰ ਤੁਹਾਨੂੰ ਲੱਗਦਾ ਕਿ ਟਰੰਪ ਪ੍ਰਸ਼ਾਸਨ ਜਾਂ ਨਵੀਂ ਸਰਕਾਰ ਆ ਜਿਹੜੀ ਹੁਣ ਬਣੀ ਹੈ, ਉਹ ਅ, ਸੱਟ ਦੇ ਉੱਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੀ ਆ?
ਜਿਹੜਾ ਹਾਈ ਅਫੀਸ਼ੀਅਲ ਹੈਗਾ ਸਰਕਾਰ ਦਾ, ਇਨਕਲੂਡਿੰਗ ਪ੍ਰੈਜ਼ੀਡੈਂਟ ਟਰੰਪ, ਉਹਨਾਂ ਦਾ ਕੋਈ ਇਹਦੇ ਖਿਲਾਫ ਜਾਂ ਹੱਕ 'ਚ ਬਿਆਨ ਨਹੀਂ ਆਇਆ, ਚੁੱਪ ਨੇ।
ਪਲ ਪਲ ਦੀ ਸਹੀ ਨਿਊਜ਼ ਅਪਡੇਟ ਵੇਖਣ ਲਈ ਸਾਡੇ ਨਵੇਂ news channel Prime Asia T V news ਨੂੰ ਵੀ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦੱਬਣਾ ਨਾ ਭੁੱਲਣਾ।
Prime Asia TV ਦੇਖਦੇ ਸਾਰੇ ਦਰਸ਼ਕਾਂ ਨੂੰ JotRanjitKaur ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। JaspreetSinghAttorney, ਜਿਨ੍ਹਾਂ ਨਾਲ ਪਿਛਲੇ ਕਾਫੀ ਲੰਬੇ ਸਮੇਂ ਤੋਂ ਆਪਾਂ ਇਮੀਗ੍ਰੇਸ਼ਨ ਦੇ ਨਾਲ ਸੰਬੰਧਿਤ ਜਾਂ ਫਿਰ ਅਮਰੀਕਾ ਦੀ ਪੋਲਿਟਿਕਸ ਦੇ ਨਾਲ ਸੰਬੰਧਿਤ ਗੱਲਬਾਤ ਕਰਦੇ ਹਾਂ। ਹਰ ਹਫਤੇ ਬੜੀ ਵਧੀਆ ਗੱਲਬਾਤ ਹੈ ਜਿਹੜੀ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹੁੰਦੇ ਹਾਂ। ਅੱਜ ਵੀ ਉਹਨਾਂ ਦੇ ਕੋਲ ਪਹੁੰਚੇ ਹਾਂ, ਸੋ ਗੱਲਬਾਤ ਸ਼ੁਰੂ ਕਰਦੇ ਹਾਂ। ਜਸਪ੍ਰੀਤ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜਸਪ੍ਰੀਤ ਜੀ, ਨਵਾਂ ਐਕਟ, ਨਵਾਂ ਬਿੱਲ, ਹਰ ਰੋਜ਼ ਹੀ ਕੁਛ ਨਾ ਕੁਛ ਨਵਾਂ ਹੋ ਰਿਹਾ ਹੈ ਪੋਲਿਟਿਕਸ ਦੇ ਵਿੱਚ, ਜਿਹਦਾ ਅਸਰ ਸਿੱਧੇ ਅਸਿੱਧੇ ਰੂਪ ਦੇ ਵਿੱਚ ਸਾਡੇ ਸਾਰਿਆਂ ਤੇ ਹੁੰਦਾ। ਕਿਹੜਾ ਨਵਾਂ ਐਕਟ ਆ ਜਿਹੜਾ ਪ੍ਰਭਾਵਿਤ ਕਰੂਗਾ ਤੇ ਜਿਹਦੀ ਚਰਚਾ ਜਿਹੜੀ ਸ਼ੁਰੂ ਹੋ ਚੁੱਕੀ ਹੈ, ਜ਼ਰੂਰ ਦੱਸੋ।
ਕੁਛ ਜਿਹੜੇ ਰਿਪਬਲਿਕਨ ਹੈਗੇ ਨੇ ਕਾਂਗਰਸਮੈਨ ਤੇ ਕੁਛ ਡੈਮੋਕ੍ਰੈਟ, ਉਹਨਾਂ ਨੇ ਰਲ ਕੇ ਇੱਕ ਬਿੱਲ ਰੱਖਿਆ, ਉਹਦਾ ਨਾਮ ਹੈ ਡਿਗਨਿਟੀ ਐਕਟ।
ਜੀ।
ਬਿੱਲ ਤਾਂ ਅੱਗੇ ਵੀ ਬਥੇਰੇ ਪੇਸ਼ ਹੋਏ ਆ, ਸਾਨੂੰ ਹੁਣ ਮਤਲਬ ਪੱਚੀ ਛੱਬੀ ਸਾਲ ਤਾਂ ਮੈਨੂੰ ਹੀ ਹੋ ਗਏ ਦੇਖਦੇ ਨੂੰ।
ਹੂੰ ਹੂੰ ਹੂੰ
ਤੇ ਉਹਦੇ ਵਿੱਚ ਬੇਸਿਕਲੀ ਕੀ ਆ ਕਿ ਕੋਈ ਬਿੱਲ ਸਿਰੇ ਨਹੀਂ ਚੜ੍ਹਿਆ। ਪਹਿਲਾਂ ਪ੍ਰੈਜ਼ੀਡੈਂਟ ਕਲਿੰਟਨ ਆਇਆ, ਉਹਨੇ ਕਿਹਾ ਰਿਫਾਰਮ ਹੋਊਗਾ। ਫਿਰ ਆਇਆ ਜੀ ਬੁਸ਼, ਉਹ ਇਮੀਗ੍ਰੇਸ਼ਨ ਦਾ ਕਰਨਾ ਵੀ ਚਾਹੁੰਦਾ ਸੀ ਕੁਛ।
ਹੂੰ ਹੂੰ ਜੀ।
ਫਿਰ ਉਸ ਤੋਂ ਬਾਅਦ ਆਇਆ ਓਬਾਮਾ, ਤੇ ਉਹਨੇ ਡਾਕਾ ਦਾ ਕੀਤਾ ਜਾਂ ਹੋਰਾਂ ਚੀਜ਼ਾਂ, ਉਹ ਤੋਂ ਵੀ ਕੁਛ ਨਹੀਂ ਜਿਹੜਾ ਫਾਈਨਲ ਕੋਈ ਬਿੱਲ ਪਾਸ ਹੋਇਆ।
ਹੂੰ ਹੂੰ ਜੀ।
ਫਿਰ ਟਰੰਪ ਸਾਹਿਬ ਆਏ ਪਹਿਲੀ ਟਰਮ ਦੇ ਵਿੱਚ, ਤੇ ਇਹਨਾਂ ਨੇ ਤਾਂ ਕਰਨਾ ਹੀ ਕੀ ਸੀਗਾ। ਤੇ ਉਸ ਤੋਂ ਬਾਅਦ ਫਿਰ ਬਾਈਡਨ ਨੇ ਨੇ ਵੀ ਕੁਛ ਨਹੀਂ ਕੀਤਾ, ਉਹਨੇ ਕੋਸ਼ਿਸ਼ ਕੀਤੀ ਪਰ ਉਹ ਤੋਂ ਵੀ ਨਹੀਂ ਬਣਿਆ।
ਠੀਕ ਹੈ ਜੀ।
ਹੁਣ ਜਿਹੜੇ ਕੁਛ ਰਿਪਬਲਿਕਨ ਹੈਗੇ ਨੇ ਸੈਨੇਟਰ, ਇਹਨਾਂ ਨੇ ਬਾਈਪਾਰਟੀਜ਼ਨ ਜਿਹੜਾ ਬਿੱਲ ਹੈਗਾ ਉਹ ਰੱਖਿਆ, ਤੇ ਉਹਦੇ ਨਾਲ ਨਾਲ ਕੁਝ ਡੈਮੋਕ੍ਰੈਟ ਨੇ, ਰਿਪਬਲਿਕਨ ਨੇ।
ਹੂੰ ਹੂੰ ਜੀ।
ਤੇ ਉਹਦੇ ਵਿੱਚ ਬੇਸਿਕਲੀ ਇਹ ਹੈਗਾ ਕਿ ਉਹ ਇਹ ਕਹਿੰਦੇ ਆ ਕਿ ਜਿਹੜੇ ਬੰਦੇ ਇੱਥੇ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਰਹਿ ਰਹੇ ਆ, ਕਿ ਜਿਹੜੇ ਇੱਥੇ ਵੀਹ ਚ ਆਏ ਆ ਜਾਂ ਉੱਨੀ ਚ ਆਏ ਆ, ਵੀਹ ਦਸੰਬਰ ਤੋਂ ਪਹਿਲਾਂ ਜਿਹੜਾ ਐਂਟਰ ਕੀਤਾ, ਉਹਨੂੰ ਇੱਥੇ ਵਰਕ ਪਰਮਿਟ ਦੇ ਦਿਓ, ਸੱਤ ਸਾਲ ਦਾ ਆਉਣ ਜਾਣ ਦੀ ਪਰਮਿਸ਼ਨ ਹੋਊਗੀ, ਪਰ ਗ੍ਰੀਨ ਕਾਰਡ ਤੇ ਸਿਟੀਜ਼ਨਸ਼ਿਪ ਨਹੀਂ ਮਿਲੇਗੀ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ ਓ
ਤੇ ਜਿਹੜੇ ਬੱਚੇ ਹੈਗੇ ਡਾਕਾ ਜਿਹੜੇ ਆਏ ਸੀ, ਜਿਨ੍ਹਾਂ ਨੂੰ ਕਿ ਓਬਾਮੇ ਨੇ ਐਨਰੋਲ ਕੀਤਾ ਸੀ ਇੰਨੇ ਸਾਲ ਪਹਿਲਾਂ, ਉਹਨਾਂ ਕੋਲ ਵਰਕ ਪਰਮਿਟ ਹੈਗੇ ਆ, ਤਾਂ ਉਹਨਾਂ ਨੂੰ ਗ੍ਰੀਨ ਕਾਰਡ ਅੱਗੇ ਮਿਲ ਸਕਦਾ।
ਹੂੰ ਹੂੰ ਠੀਕ ਹੈ ਜੀ।
ਪਰ ਜਿਹੜੇ ਰੀਸੈਂਟ ਆਏ ਆ ਬੰਦੇ ਦੋ ਸਾਲਾਂ ਤਿੰਨ ਸਾਲਾਂ 'ਚ, ਉਹਨਾਂ ਨੂੰ ਇਹਦੇ 'ਚ ਕੋਈ ਰਿਲੀਫ ਨਹੀਂ ਹੈ, ਕਿਉਂਕਿ ਜਿੰਨੀ ਵੀ ਸਾਰੀ ਡਿਪੋਰਟੇਸ਼ਨ ਦਾ ਆ ਸਾਰਾ ਦਾਰੋਮਦਾਰ ਚੱਲ ਰਿਹਾ, ਉਹ ਜਿਹੜੇ ਨਵੇਂ ਬੰਦੇ ਆ ਉਹਨਾਂ ਦੇ ਚੱਲ ਰਿਹਾ ਸਾਰਾ।
ਹੂੰ ਹੂੰ ਠੀਕ ਹੈ ਜੀ।
ਕਿਉਂਕਿ ਜਿਹੜਾ ਐਗਜ਼ੈਕਟਿਵ ਆਰਡਰ ਵੀ ਆ ਟਰੰਪ ਦਾ, ਉਹ ਇਹੀ ਆ ਵੀ ਜਿਹੜੇ ਪਿਛਲੇ ਦੋ ਸਾਲਾਂ 'ਚ ਆਏ ਆ, ਉਹਨਾਂ ਦੇ ਬਿਆਨ ਨਹੀਂ ਹੋਏ, ਉਹਨਾਂ ਨੂੰ ਫੜ ਕੇ ਬਿਆਨ ਲਓ, ਡਿਪੋਰਟ ਕਰੋ।
ਹੂੰ
ਸੋ ਇਹ ਜਿਹੜੇ ਉਹਨਾਂ ਡਿਸਟ੍ਰਿਕਟ ਦੇ ਵਿੱਚ ਹੈਗੇ ਨੇ ਕਾਂਗਰਸਮੈਨ, ਜਿਵੇਂ ਹੋਰਾਂ ਮੁਲਕਾਂ 'ਚ ਐਮਪੀ ਹੁੰਦਾ, ਇੱਥੇ ਉਹਨੂੰ ਕਾਂਗਰਸਮੈਨ ਕਹਿੰਦੇ ਆ, ਜਿਨ੍ਹਾਂ ਦੇ ਵਿੱਚ ਕਿ ਇਮੀਗ੍ਰੈਂਟਸ ਨੇ ਜਾਂ ਜਿਨ੍ਹਾਂ ਦੇ ਵਿੱਚ ਉਹੋ ਜਿਹੇ ਬਿਜ਼ਨਸ ਨੇ ਜਿਹੜੇ ਇਮੀਗ੍ਰੈਂਟਾਂ ਨਾਲ ਚੱਲਦੇ ਆ, ਵੀ ਜਿਵੇਂ ਕੰਸਟਰਕਸ਼ਨ ਦਾ ਕੰਮ ਹੋ ਗਿਆ, ਫਾਰਮਿੰਗ ਹੋ ਗਈ, ਛੋਟੇ ਸਟੋਰ ਹੋ ਗਏ ਜਿਹੜੇ, ਜਾਂ ਛੋਟੇ ਜਿਹੜੇ ਬਿਜ਼ਨਸ ਓਨਰਸ ਹੋ ਗਏ, ਤੇ ਜਿਨ੍ਹਾਂ ਨੂੰ ਲੋੜ ਹੈਗੀ ਆ ਇਮੀਗ੍ਰੈਂਟਸ ਦੀ, ਹੋਟਲਾਂ ਦਾ ਕੰਮ, ਉਹਨਾਂ ਨੂੰ ਜਿਹੜੇ ਬਿਜ਼ਨਸ ਓਨਰਸ ਹੈਗੇ ਆ, ਉਹ ਆ ਕੇ ਕਹਿ ਰਹੇ ਵੀ ਸਾਡਾ ਨੁਕਸਾਨ ਹੋ ਰਿਹਾ ਬਹੁਤ ਜ਼ਿਆਦਾ।
ਜੀ। ਹੂੰ ਹੂੰ ਜੀ। ਹੂੰ ਹੂੰ ਜੀ। ਹੂੰ ਹੂੰ ਜੀ।
ਪਲੱਸ ਜਿਹੜੇ ਹੋਰ ਲੋਕ ਨੇ ਉਸ ਏਰੀਏ ਤੇ, ਉਹ ਵੀ ਕਹਿ ਰਹੇ ਆ ਵੀ ਸਾਡੇ ਬੰਦੇ ਫੜੇ ਜਾ ਰਹੇ ਆ, ਕੰਮ ਤੇ ਨਹੀਂ ਜਾ ਰਹੇ, ਨੁਕਸਾਨ ਆ।
ਹੂੰ ਹੂੰ
ਉਹਦੇ ਕਰਕੇ ਉਹਨਾਂ ਨੂੰ ਇਹ ਲੱਗਦਾ ਵੀ ਅਗਲੀ ਇਲੈਕਸ਼ਨ ਜਿਹੜੀ ਛੱਬੀ 'ਚ ਹੋਣੀ ਆ ਹਾਊਸ ਦੀ ਜਾਂ ਸੈਨੇਟ ਦੀ, ਉਹ ਅਸੀਂ ਹਾਰ ਸਕਦੇ ਹਾਂ।
ਓ
ਇਹਦੇ ਕਰਕੇ ਸੋ ਉਹਨਾਂ 'ਚ ਜਿਹੜੇ ਇਦਾਂ ਦੇ ਪੱਚੀ ਤੀਹ ਕਾਂਗਰਸਮੈਨ ਰਿਪਬਲਿਕਨ ਸਾਈਡ ਤੇ ਹੈਗੇ ਆ, ਪੱਚੀ ਤੀਹ ਉਹ ਡੈਮੋਕ੍ਰੈਟ ਹੈਗੇ ਆ, ਜਿਹੜੇ ਜਿੱਤੇ ਹੋਏ ਨੇ ਤੇ ਜਿਨ੍ਹਾਂ ਦੇ ਜਿਹੜੇ ਡਿਸਟ੍ਰਿਕਟ ਨੇ ਜਾਂ ਜਿਹੜੀ ਉਹਨਾਂ ਦੀਆਂ ਕਹਿ ਲਓ ਕੰਸਟੀਚੁਐਂਸੀਜ਼ ਨੇ, ਉਹ ਇਹਨਾਂ ਏਰੀਆ 'ਚ ਨੇ ਜਿੱਥੇ ਕਿ ਇਮੀਗ੍ਰੈਂਟਾਂ ਦਾ ਪ੍ਰਭਾਵ ਆ ਜਾਂ ਉਹਨਾਂ ਸਟੇਟਾਂ 'ਚ ਨੇ।
ਹੂੰ ਹੂੰ ਜੀ। ਹੂੰ
ਸੋ ਉਹਨਾਂ ਨੂੰ ਇਹ ਡਰ ਆ ਵੀ ਜੇ ਇਹਦਾ ਬੈਕਲੈਸ਼ ਹੋ ਗਿਆ ਤਾਂ ਅਸੀਂ ਹਾਰਾਂਗੇ। ਤੇ ਉਹਨਾਂ ਨੇ ਇਸ ਗੱਲ ਤੇ ਇਹ ਕੀਤਾ ਵੀ ਘੱਟੋ ਘੱਟ ਜਿਹੜੇ ਬੜੀ ਦੇਰ ਤੋਂ ਬੰਦੇ ਰਹਿ ਰਹੇ ਨੇ ਜਾਂ ਜਿਨ੍ਹਾਂ ਨੂੰ ਬਿਜ਼ਨਸਾਂ ਦੇ ਵਿੱਚ ਕੰਮ ਕਰਦੇ ਆ, ਵੀ ਉਹਨਾਂ ਨੂੰ ਡਿਪੋਰਟੇਸ਼ਨ ਤੋਂ ਛੋਟ ਦਿੱਤੀ ਜਾਵੇ ਤੇ ਉਹਨਾਂ ਨੂੰ ਇੱਥੇ ਕੰਮ ਕਰਨ ਦਾ ਵਰਕ ਪਰਮਿਟ ਮਿਲੇ ਤੇ ਉਹ ਇੱਥੇ ਕੰਮ ਕਰ ਸਕਣ, ਆ ਸਕਣ, ਪਰ ਉਹਨਾਂ ਨੂੰ ਗ੍ਰੀਨ ਕਾਰਡ ਜਾਂ ਸਿਟੀਜ਼ਨਸ਼ਿਪ ਨਾ ਦਿਓ, ਕਿਉਂਕਿ ਉਹਦੀ ਭਾਰੀ ਵਿਰੋਧਤਾ ਹੈਗੀ ਆ ਰਿਪਬਲਿਕਨ ਪਾਰਟੀ ਦੇ ਵਿੱਚ ਵੀ ਜਿਹੜੇ ਇੱਥੇ ਇਲੀਗਲ ਆਏ ਆ ਜਾਂ ਓਵਰਸਟੇ ਕੀਤੇ ਆ, ਜਿਨ੍ਹਾਂ ਨੇ ਕਾਨੂੰਨ ਤੋੜਿਆ, ਉਹਨਾਂ ਨੂੰ ਇੱਥੇ ਗ੍ਰੀਨ ਕਾਰਡ ਨਹੀਂ ਮਿਲਣਾ ਚਾਹੀਦਾ।
ਹੂੰ ਹੂੰ ਜੀ। ਜੀ। ਠੀਕ ਹੈ ਜੀ।
ਲੇਕਿਨ ਵਾਇਆ ਮੀਡੀਆ ਆ ਵੀ ਉਹਨਾਂ ਨੂੰ ਡਿਪੋਰਟ ਵੀ ਨਹੀਂ ਕੀਤਾ ਜਾ ਸਕਦਾ ਇੰਨੇ ਲੋਕਾਂ ਨੂੰ, ਕਿਉਂਕਿ ਜੇ ਡਿਪੋਰਟ ਕਰਨਗੇ ਤਾਂ ਬਿਜ਼ਨੈਸਸ ਤੇ ਅਸਰ ਪੈ ਰਿਹਾ।
ਹੂੰ
ਸੋ ਉਹਦੇ ਕਰਕੇ ਕਿ ਵਾਇਆ ਮੀਡੀਆ ਕੱਢਿਆ ਗਿਆ ਤੇ ਇਹਦੇ 'ਚ ਇਨੀਸ਼ੀਏਟ ਜਿਹੜਾ ਕੀਤਾ ਉਹ ਰਿਪਬਲਿਕਨਾਂ ਨੇ ਕੀਤਾ, ਪਰ ਨਾਲ ਡੈਮੋਕ੍ਰੈਟ ਵੀ ਹੈਗੇ ਆ।
ਠੀਕ ਹੈ ਜੀ। ਹੂੰ ਹੂੰ
ਸੋ ਇਹਦੀ ਬਾਈਪਾਰਟੀਜ਼ਨ ਬਿੱਲ ਆ, ਪਰ ਇਹ ਇੱਕ welcome step ਆ, ਕਿਉਂਕਿ ਉਹਦਾ ਰੀਜ਼ਨ ਇਹ ਹੈਗਾ ਕਿ ਜਿਸ ਕਿਸਮ ਦੀ ਇਨਫੋਰਸਮੈਂਟ ਚੱਲ ਰਹੀ ਆ, ਲੋਕੀ ਫੜੇ ਜਾ ਰਹੇ ਆ, ਉਹਦਾ ਹੁਣ ਜਿਹੜੇ ਲਾਅ ਮੇਕਰਸ ਹੈਗੇ ਨੇ ਜਾਂ ਜਿਹੜੀਆਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਨੇ ਦੋਨਾਂ ਦੇ ਵੱਡੇ, ਜਾਂ ਜਿਹੜੇ ਆਮ ਲੋਕ ਵੀ ਹੈਗੇ ਨੇ, ਬਿਜ਼ਨਸ ਓਨਰਸ ਨੇ, ਉਹਨਾਂ ਦੇ ਵਿੱਚ ਇਹ ਗੱਲ ਆਈ ਆ ਵੀ ਵਾਟ ਨੈਕਸਟ, ਵੀ ਜਿਹੜੇ ਹੁਣ ਬੰਦੇ ਤੁਸੀਂ ਜਿਹੜੇ ਡਿਪੋਰਟ ਕਰ ਰਹੇ ਹੋ, ਉਹ ਤਾਂ ਕਰ ਰਹੇ ਹੋ ਜਿਹੜੇ ਦੋ ਸਾਲਾਂ 'ਚ ਜਾਂ ਤਿੰਨ ਸਾਲਾਂ 'ਚ ਆਏ ਆ, ਜਿਨ੍ਹਾਂ ਦਾ ਕ੍ਰਿਮੀਨਲ ਰੈਕੋਰਡ ਆ ਜਾਂ ਜਿਨ੍ਹਾਂ ਨੇ ਕੋਈ ਪੁੱਠੇ ਸਿੱਧੇ ਕੰਮ ਕੀਤੇ ਆ।
ਜੀ। ਹੂੰ ਜੀ। ਹੂੰ ਹੂੰ
ਲੇਕਿਨ ਜਿਹੜੇ ਬੰਦੇ ਹੁਣ ਇੱਥੇ ਬੜੀ ਬੜੀ ਦੇਰ ਤੋਂ ਵੀਹ ਵੀਹ ਸਾਲ ਤੋਂ ਰਹਿ ਰਹੇ ਆ, ਤੇ ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈਗਾ ਤੇ ਉਹ ਕੰਮ ਕਰਦੇ ਨੇ ਤੇ ਬਿਜ਼ਨਸ ਨੂੰ ਲੋੜ ਵੀ ਆ ਉਹਨਾਂ ਦੀ, ਉਹਨਾਂ ਬ- ਉਹਨਾਂ ਦੇ ਜ਼ਿਆਦਾ ਲੋਕਾਂ ਦੇ ਬੱਚੇ ਇੱਥੇ ਬੋਰਨ ਨੇ, ਕਿਸੇ ਦਾ ਬੱਚਾ ਸਿਟੀਜ਼ਨ ਆ ਜਾਂ ਕਿਸੇ ਨੇ ਸਿਟੀਜ਼ਨ ਨਾਲ ਵਿਆਹ ਹੀ ਕਰਾਇਆ ਜਾਂ ਕਿਸੇ ਦਾ ਕੋਈ ਹੋਰ ਭੈਣ ਭਰਾ ਸਿਟੀਜ਼ਨ ਆ, ਵੀ ਉਹ ਜਿਹਿਆਂ ਦਾ ਕੀ ਕਰਨਾ, ਉਹ ਤਾਂ ਡਿਪੋਰਟ ਹੋ ਨਹੀਂ ਸਕਦੇ।
ਜੀ ਬਿਲਕੁਲ ਜੀ। ਹੂੰ
ਉਹਨਾਂ ਬਾਰੇ ਸੋਚਣਾ ਹੁਣ ਸ਼ੁਰੂ ਕੀਤਾ ਗਿਆ। ਇਹ ਇੱਕ ਚੰਗਾ ਸਟੈਪ ਹੈ। ਪਾਸ ਹੋਊਗਾ ਕਿ ਨਹੀਂ ਹੋਊਗਾ, ਇਹਦੇ ਬਾਰੇ ਪਤਾ ਨਹੀਂ, ਕਿਉਂਕਿ ਪਾਸ ਹੋਣਾ, ਜਿਵੇਂ ਤੁਹਾਨੂੰ ਦੱਸ ਕੇ ਹਟਿਆ ਵੀ ਕਈ ਪ੍ਰੈਜ਼ੀਡੈਂਟ ਚਲੇ ਗਏ, ਇਹਦਾ ਕੋਈ ਪੱਕੀ ਸ਼ੋਰਟੀ ਨਹੀਂ ਆ।
ਹੂੰ ਹੂੰ ਬਿਲਕੁਲ ਜੀ। ਹੂੰ
ਲੇਕਿਨ ਨੀਡ ਆਫ the hour ਇਸ ਕਰਕੇ ਬਣ ਗਈ ਇਹ ਕਿਉਂਕਿ ਜਿਹੜੀ ਇਮੀਗ੍ਰੇਸ਼ਨ ਇਨਫੋਰਸਮੈਂਟ ਹੋ ਰਹੀ ਆ, ਉਹਦਾ ਬਿਜ਼ਨੈਸਸ ਤੇ ਅਸਰ ਹੋ ਰਿਹਾ ਤੇ ਜਿਹੜੇ ਰਿਪਬਲਿਕਨ ਇਹਨਾਂ ਦੇ ਲੀਡਰ ਨੇ, ਕਾਂਗਰਸਮੈਨ ਨੇ, ਉਹਨਾਂ ਦੇ ਡਿਸਟ੍ਰਿਕਟ ਦੇ ਵਿੱਚ ਹੋ ਰਿਹਾ, ਤੇ ਉਹਦੇ ਕਰਕੇ ਉਹਨਾਂ ਨੂੰ ਲੋੜ ਆ ਵੀ ਕੁਝ ਉਹਨਾਂ ਨੂੰ ਬਚਾਉਣ ਵਾਸਤੇ ਕੀਤਾ ਜਾਵੇ।
ਜੀ ਹੂੰ ਜੀ
ਸੋ ਇਸ ਕਰਕੇ ਇਹਦੇ 'ਚ ਥੋੜ੍ਹੀ ਜਿਹੀ ਪਾਸ ਹੋਣ ਦੀ ਉਮੀਦ ਪਹਿਲੇ ਬਿੱਲਾਂ ਨਾਲੋਂ ਜ਼ਿਆਦਾ, ਕਿਉਂਕਿ ਇਹ ਇਸ ਗੱਲ ਦੀ ਨੀਡ ਤੇ ਆ ਵੀ ਅਗਲੇ ਸਾਲ ਇਲੈਕਸ਼ਨ ਹੈਗੀ ਆ, ਉਹ 'ਚ ਹਾਰ ਨਾ ਜਾਈਏ। ਜਿੱਥੇ ਆਪਣਾ ਸਰਵਾਈਵਲ ਦਾ ਸਵਾਲ ਹੁੰਦਾ, ਉੱਥੇ ਫਿਰ ਬੰਦੇ ਕੋਈ ਨਾ ਕੁਝ ਕਰਦੇ ਆ।
ਹੂੰ
ਪਰ ਫੇਰ ਵੀ ਇਹ ਜਿਹੜੀ ਟੌਪ ਲੀਡਰਸ਼ਿਪ ਆ ਦੋਨਾਂ ਪਾਰਟੀਆਂ ਦੀ, ਇਨਕਲੂਡਿੰਗ ਪ੍ਰੈਜ਼ੀਡੈਂਟ ਟਰੰਪ, ਜਿੰਨੀ ਦੇਰ ਉਹ ਇਹਦੇ ਤੇ ਪੈਰ ਨਹੀਂ ਲਾਉਂਦੇ, ਉਨੀ ਦੇਰ ਤੱਕ ਇਹ ਪਾਸ ਨਹੀਂ ਹੋਣਾ।
ਜੀ।
ਪਰ ਚੰਗਾ ਕ- ਕਦਮ ਇਸ ਕਰਕੇ ਵੀ ਜਿਹੜੀ ਦੇਰ ਤੋਂ ਰਹਿ ਰਹੇ ਆ ਬੰਦੇ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ, ਜਿਹਨਾਂ ਨੂੰ ਪੰਜ ਸਾਲ ਤੋਂ ਉੱਤੇ ਹੋ ਗਏ ਰਹਿੰਦਿਆਂ ਨੂੰ, ਤੇ ਕੋਈ ਕ੍ਰਾਈਮ ਨਹੀਂ ਕੀਤਾ, ਕ੍ਰਿਮੀਨਲ ਰੈਕੋਰਡ ਨਹੀਂ, ਕੁਝ ਨਹੀਂ, ਉਹਨਾਂ ਬੰਦਿਆਂ ਨੂੰ ਇਹਦਾ ਫਾਇਦਾ ਹੋਊਗਾ।
ਹੂੰ
ਹੁਣ ਇਹਦੀਆਂ ਜਿਹੜੀਆਂ ਮੇਨ ਸ਼ਰਤਾਂ ਨੇ, ਉਹ ਉਹਦੇ ਵਿੱਚ ਇੱਕ ਤਾਂ ਇਹ ਹੈਗਾ ਕਿ ਬੰਦਾ ਦੋ ਹਜ਼ਾਰ ਵੀਹ ਤੋਂ ਪਹਿਲਾਂ ਦਾ ਹੋਵੇ, ਉਹਦਾ ਕ੍ਰਿਮੀਨਲ ਰੈਕੋਰਡ ਨਾ ਹੋਵੇ, ਉਹਦਾ ਬੈਕਗ੍ਰਾਉਂਡ ਚੈੱਕ ਕਰੋ, ਫਿਰ ਸੱਤ ਹਜ਼ਾਰ ਡਾਲਰ ਉਹ ਫਾਈਨ ਪੇ ਕਰੇ ਸੱਤਾਂ ਸਾਲਾਂ 'ਚ, ਹਜ਼ਾਰ ਡਾਲਰ, ਫਿਰ ਉਹ ਹਰ ਸਾਲ ਟੈਕਸ ਦੇਵੇ ਜਦੋਂ ਦੇਣਗੇ ਵਰਕ ਪਰਮਿਟ, ਤੇ ਜੋ ਟੈਕਸ ਨਹੀਂ ਦਊਗਾ ਜਾਂ ਕੰਮ ਤੋਂ ਉਹਨੂੰ ਜਿਹੜਾ ਹੈਗਾ ਜਵਾਬ ਮਿਲ ਜੂਗਾ, ਤਾਂ ਉਹ ਫਿਰ- ਫਿਰ ਡਿਪੋਰਟੇਬਲ ਆ ਤੇ ਉਹ ਇੱਥੇ ਰਹਿ ਸਕਦਾ ਤੇ ਆਉਣ ਜਾਣ ਦੀ ਪਰਮਿਸ਼ਨ ਹੈਗੀ ਇਹਦੇ 'ਚ, ਪਰ ਪਾਥਵੇ ਟੂ ਸਿਟੀਜ਼ਨਸ਼ਿਪ ਨਹੀਂ ਹੈ ਕਿ ਉਹ ਇਸ ਵੀਜ਼ੇ ਤੇ ਗ੍ਰੀਨ ਕਾਰਡ ਨਹੀਂ ਲੈ ਸਕਦਾ।
ਜੀ। ਹੂੰ ਹੂੰ ਠੀਕ ਹੈ ਜੀ। ਹੂੰ
ਰਹਿ ਸਕਦਾ, ਕੰਮ ਕਰ ਸਕਦਾ, ਆ ਜਾ ਸਕਦਾ, ਜਿਵੇਂ ਖਾੜੀ ਦੇਸ਼ਾਂ 'ਚ ਹੁੰਦਾ, ਲੋਕੀ ਦੁਬਈ ਜਾਂਦੇ ਆ ਜਾਂ ਹੋਰਾਂ ਮੁਲਕਾਂ 'ਚ ਕੰਮ ਕਰਨ, ਇਸ ਕਿਸਮ ਦਾ।
ਓ
ਪਰ ਜਿਹੜੇ ਡਾਕਾ ਦੇ ਵਿੱਚ ਜਿਹੜੇ ਬੱਚੇ ਪਹਿਲਾਂ ਆਏ ਨੇ, ਜਿਹਨਾਂ ਨੂੰ ਕਿ ਪ੍ਰੈਜ਼ੀਡੈਂਟ ਓਬਾਮਾ ਨੇ ਦਿੱਤੇ ਸੀ ਵਰਕ ਪਰਮਿਟ, ਉਹਨਾਂ ਦੇ ਪ੍ਰੋਵੀਜ਼ਨ ਹੈਗੀ ਹੈ, ਗ੍ਰੀਨ ਕਾਰਡ ਉਹਨਾਂ ਨੂੰ ਮਿਲ ਸਕਦਾ।
ਠੀਕ ਹੈ ਜੀ।
ਇਹਦੇ ਨਾਲ ਨਾਲ ਇਹਦੇ ਵਿੱਚ ਇੱਕ ਹੋਰ ਕੰਪਰੋਮਾਈਜ਼ ਆ ਸਰਕਾਰ ਨੂੰ ਖੁਸ਼ ਕਰਨ ਲਈ ਜਾਂ ਜਿਹੜੇ ਹਾਰਡ ਲਾਈਨਰ ਹੈਗੇ ਨੇ ਰਿਪਬਲਿਕਨ ਜਾਂ ਪ੍ਰੈਜ਼ੀਡੈਂਟ ਟਰੰਪ ਜਾਂ ਉਹਨਾਂ ਸਾਰੀ ਸਰਕਾਰ, ਕਿ ਇਹਦੇ 'ਚ ਬਹੁਤ ਜ਼ਿਆਦਾ ਪੈਸਾ ਫਰਦਰ ਰੱਖਿਆ ਗਿਆ ਬਾਰਡਰ ਸਿਕਿਉਰਿਟੀ ਲਈ।
ਹੂੰ ਹੂੰ ਠੀਕ ਹੈ ਜੀ।
ਇਹਦੇ ਜਿੰਨਾ ਹੁਣ ਜਿਹੜਾ ਬਿਗ ਬਿਊਟੀਫੁਲ ਬਿੱਲ ਪਾਸ ਹੋਇਆ ਉਹਦੇ 'ਚ ਰੱਖਿਆ ਗਿਆ, ਉਨਾ ਹੀ ਇਹਦੇ ਵਿੱਚ ਵੀ ਰੱਖਿਆ ਗਿਆ ਕਿ ਤੁਸੀਂ ਬਾਰਡਰ ਦੀ ਜਿਹੜੀ ਹੈਗੀ ਦੀਵਾਰ ਬਣਾਉਣ ਵਾਸਤੇ ਪਤਾ ਨਹੀਂ ਕਿੰਨੇ ਬਿਲੀਅਨ ਡਾਲਰ, ਉਦੋਂ ਬਾਅਦ ਇਨਫੋਰਸਮੈਂਟ ਲਈ ਤੇ ਵੀ ਸਖਤੀ ਹੋਵੇ।
ਹੂੰ
ਇੱਕ ਇਹ 'ਚ ਇਹ ਕਿਹਾ ਗਿਆ ਕਿ ਜਿਹੜੇ ਬਾਹਰਲੇ ਮੁਲਕਾਂ ਦੇ ਵਿੱਚ ਹੈਗੇ ਆ, ਉਹਨਾਂ ਦੇ ਰਿਫਿਊਜੀ ਸੈਂਟਰ ਉਹਨਾਂ ਮੁਲਕਾਂ 'ਚ ਹੀ ਬਣਾ ਦਿਓ ਵੀ ਬਾਰਡਰ ਤੇ ਇੱਥੇ ਨਾ ਆਉਣ ਤੇ ਉੱਥੇ ਪ੍ਰੋਸੈਸ ਜੇ ਫੇਲ ਹੋ ਗਿਆ ਤਾਂ ਨਾ ਆ ਸਕਣ, ਇਦਾਂ ਦਾ।
ਜੀ।
ਪਰ ਬਾਰਡਰ ਦੀ ਨਾਲ ਖਿਆਲ ਰੱਖਿਆ ਗਿਆ ਤੇ ਨਾਲ ਇਹ ਕਿਹਾ ਗਿਆ ਕਿ ਜਿਹੜਾ ਅਸਾਈਲਮ ਪ੍ਰੋਸੈਸ ਆ, ਉਹਨੂੰ ਵੀ ਤੇਜ਼ ਕੀਤਾ ਜਾਵੇ, ਜੇ ਕੋਈ ਬੰਦਾ ਆਉਂਦਾ ਉਹਦੀ ਇੰਟਰਵਿਊ ਹੋਵੇ ਤੇ ਇੰਟਰਵਿਊ ਜਿਹੜੀ ਪੰਦਰਾਂ ਦਿਨ ਦੇ ਵਿੱਚ ਵਿੱਚ ਹੋਵੇ, ਉਸ ਤੋਂ ਬਾਅਦ ਅੱਗੇ ਉਹ ਫੈਸਲਾ ਕਰਨ ਵੀ ਇਹਨੂੰ ਗਾਂਹ ਜੱਜ ਕੋਲ ਭੇਜਣਾ, ਕੀ ਕਰਨਾ, ਤੇ ਉਹ ਸਾਰਾ ਸਟ੍ਰੀਮਲਾਈਨ ਹੋਵੇ, ਇਹ ਨਾ ਹੋਵੇ ਤਿੰਨ ਤਿੰਨ ਸਾਲ, ਚਾਰ ਚਾਰ ਸਾਲ ਕੇਸ ਚੱਲਣ।
ਹੂੰ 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 ਜੀ।
ਸੋ ਇਸ ਕਿਸਮ ਦਾ ਸਿਸਟਮ ਹੈ। ਕੰਪਰੋਮਾਈਜ਼ ਬਿੱਲ ਇਸ ਕਰਕੇ ਆ ਕਿ ਇੱਕ ਪਾਸੇ ਤਾਂ ਇਹ ਵਰਕ ਪਰਮਿਟ ਦਿੰਦਾ ਲੋਕਾਂ ਨੂੰ ਜਿਹੜੇ ਇੱਥੇ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਰਹਿ ਰਹੇ ਆ, ਦੂਸਰਾ ਇਹ ਜਿਹੜੇ ਬੱਚੇ ਇੱਥੇ ਆਏ ਨੇ ਅਨਡਾਕੂਮੈਂਟਡ, ਪੁਰਾਣੇ ਦੋ ਹਜ਼ਾਰ ਸੋਲਾਂ ਤੋਂ ਪਹਿਲਾਂ ਦੇ ਜਿਹੜੇ ਓਬਾਮੇ ਦੇ ਵੇਲੇ ਸੀ, ਉਹਨਾਂ ਨੂੰ ਇਹ ਦੇ ਰਿਹਾ ਗ੍ਰੀਨ ਕਾਰਡ, ਤੇ ਤੀਸਰਾ ਇਹ ਬਾਰਡਰ ਦੀ ਇਨਫੋਰਸਮੈਂਟ ਤੇ ਅੰਦਰਲੀ ਜਿਹੜੀ ਇਨਫੋਰਸਮੈਂਟ ਆ, ਉਹਦੇ ਵਾਸਤੇ ਪੈਸਾ ਦੇ ਰਿਹਾ।
ਹੂੰ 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 ਹੂੰ
ਸੋ ਇਸ ਕਰਕੇ ਇਹਦੇ 'ਚ ਤਕਰੀਬਨ ਕੋਸ਼ਿਸ਼ ਕੀਤੀ ਗਈ ਆ ਵੀ ਜਿਹੜੇ ਹਾਰਡ ਲਾਈਨਰ ਆ ਉਹ ਵੀ ਖੁਸ਼ ਹੋਣ, ਸੌਫਟ ਵਾਲੇ ਵੀ ਖੁਸ਼ ਹੋਣ ਤੇ ਬਿਜ਼ਨਸ ਵਾਲੇ ਵੀ ਹੋਣ।
ਜੀ।
ਇਸ ਕਰਕੇ ਸਾਨੂੰ ਲੱਗਦਾ ਵੀ ਇਹਦੇ 'ਚ ਇਹਦੀ ਪਾਸ ਹੋਣ ਦੀ ਉਮੀਦ ਕੁਛ ਹੈਗੀ ਆ, ਜੇ ਇਹਦੇ ਪਿੱਛੇ ਪ੍ਰੈਜ਼ੀਡੈਂਟ ਟਰੰਪ ਖੜ ਜਾਣ ਤੇ ਡੈਮੋਕ੍ਰੈਟਿਕ ਪਾਰਟੀ ਦੀ ਕੁਛ ਲੀਡਰਸ਼ਿਪ ਖੜ ਜੇ, ਫਿਰ ਇਹ ਪਾਸ ਹੋ ਸਕਦਾ।
ਕੁਛ ਜ਼ਿਆਦਾ ਹੈ। ਹੂੰ ਜੀ।
ਸੋ ਲੈਟਸ ਸੀ ਕਿ ਇਹ ਕਿਸ ਡਾਇਰੈਕਸ਼ਨ ਜਾਂਦਾ ਜਾਂ ਇਸ ਰੂਪ 'ਚ ਹੁੰਦਾ ਜਾਂ ਇਹ 'ਚ ਕੀ ਚੇਂਜਸ ਆਉਂਦੀਆਂ ਨੇ, ਜਾਂ ਇਹ ਹੁੰਦਾ ਵੀ ਆ, ਇਹ ਵੀ ਹੋ ਸਕਦਾ ਵੀ ਇਹਨੂੰ ਉਹ ਕਹਿਣ ਵੀ ਅਜੇ ਨਹੀਂ, ਇਲੈਕਸ਼ਨ ਦੇਖ ਲੈਂਦੇ ਆ ਛੱਬੀ ਵਾਲੀ, ਉਸ ਤੋਂ ਬਾਅਦ ਦੇਖਾਂਗੇ ਵੀ ਲੋਕਾਂ ਦੇ ਕੀ ਅਸਰ ਆ।
ਠੀਕ ਹੈ ਜੀ।
ਸੋ ਇਸ ਤਰ੍ਹਾਂ, ਪਰ ਇਹ ਆ ਕਿ ਇੱਕ ਗੱਲ ਅੱਗੇ ਤੁਰੀ ਆ, let's see, ਤੇ ਉਮੀਦ ਹੈਗੀ, ਪਰ ਹੋਣਾ ਵੀ ਚਾਹੀਦਾ ਕਿਉਂਕਿ ਇੰਨੀ ਇਨਫੋਰਸਮੈਂਟ ਤੋਂ ਬਾਅਦ ਜਿਹੜੇ ਵਿਚਾਰੇ ਇੱਥੇ ਕੰਮ ਕਰ ਰਹੇ ਨੇ, ਉਹ ਸਫਰ ਕਰ ਰਹੇ ਆ, ਫੈਮਲੀਜ਼ ਕਰ ਰਹੀਆਂ, ਬਿਜ਼ਨਸ ਕਰ ਰਹੇ, ਉਹਨਾਂ ਨੂੰ ਕੋਈ ਨਾ ਕੋਈ ਰਾਹ ਜਿਹੜਾ ਹੈਗਾ ਉਹ ਲੱਭਣਾ ਚਾਹੀਦਾ।
ਬਿਲਕੁਲ ਜੀ। ਹੂੰ
ਸੋ ਇੱਕ ਇਹ ਚੰਗਾ ਕਦਮ ਆ, ਇਹਦਾ ਅਸੀਂ ਸਵਾਗਤ ਕਰਦੇ ਹਾਂ।
ਸਰ, ਆਪਾਂ ਡਿਗਨਿਟੀ ਐਕਟ ਦੀ ਗੱਲ ਕੀਤੀ ਆ, ਤੁਸੀਂ ਬੜੀ ਵਧੀਆ ਚੀਜ਼ਾਂ ਦੱਸੀਆਂ ਇਹਦੇ ਬਾਰੇ ਕਿ ਜੇਕਰ ਇਹ ਬਿੱਲ ਪਾਸ ਹੁੰਦਾ ਤਾਂ ਬੜੇ ਵਧੀਆ ਵਧੀਆ ਪ੍ਰਭਾਵ ਜਿਹੜੇ ਪੈ ਸਕਦੇ ਆ, ਤੇ ਕਿਹੜੇ ਅਸਰ ਪੈਣਗੇ ਵਿਆਹ ਵਾਲੇ ਕੇਸਾਂ ਤੇ ਜਾਂ ਅਸਾਈਲਮ ਦੇ ਕੇਸਾਂ ਤੇ ਜੇਕਰ ਡਿਗਨਿਟੀ ਐਕਟ ਬਿੱਲ ਜਿਹੜਾ ਉਹ ਪਾਸ ਹੋ ਜਾਂਦਾ ਹੈ?
ਦੇਖੋ, ਮੈਂ ਹੁਣ ਪਿੱਛੇ ਦੱਸ ਕੇ ਹਟਿਆ ਵੀ ਸ਼ਰਤਾਂ ਇਹਦੀਆਂ ਕੀ ਨੇ। ਸੋ ਮੇਨਲੀ ਉਹਨਾਂ ਤੇ ਲਾਗੂ ਹੁੰਦਾ ਜਿਹੜੇ ਕਿ ਦੋ ਹਜ਼ਾਰ ਵੀਹ ਤੋਂ ਪਹਿਲਾਂ ਆਏ, ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਬੈਕਗਰਾਉਂਡ ਚੈੱਕ ਉਹਨਾਂ ਦਾ ਸਹੀ ਆਉਂਦਾ, ਤੇ ਉਹਨਾਂ ਨੂੰ ਗ੍ਰੀਨ ਕਾਰਡ ਨਹੀਂ ਮਿਲੂਗਾ, ਪਰਮਿਟ ਮਿਲੇਗਾ, ਪਰ ਆਉਣ ਜਾਣ ਦੀ ਪਰਮਿਸ਼ਨ ਜ਼ਰੂਰ ਆ।
ਜੀ ਜੀ। ਹੂੰ ਹੂੰ
ਸੋ ਅਸਾਈਲਮ ਦਾ ਜਿਹੜਾ ਲਾਅ ਆ ਉਸੇ ਤਰ੍ਹਾਂ ਹੀ ਚੱਲੇਗਾ, ਪਰ ਜਿਹੜੇ ਬੰਦੇ ਨਵੇਂ ਆਉਂਦੇ ਨੇ ਉਹਨਾਂ ਦੀ ਜਿਹੜਾ ਪ੍ਰੋਸੈਸ ਫਾਸਟ ਆ।
ਜੀ।
ਹੁਣ ਇਹਦੇ 'ਚ ਕੀ ਆ ਕਿ ਜਿਨ੍ਹਾਂ ਦੇ ਆਲਰੇਡੀ ਕੇਸ ਚੱਲ ਰਹੇ ਆ ਅਸਾਈਲਮ ਦੇ, ਉਹਨਾਂ ਦਾ ਇੱਥੇ ਕੋਈ ਅਸਰ ਨਹੀਂ ਹੈਗਾ। ਮਤਲਬ ਇਹ ਨਹੀਂ ਹੈਗਾ ਵੀ ਉਹ ਹੁਣ ਉਹਨਾਂ ਦੇ ਕੇਸ ਬੰਦ ਹੋ ਜਾਣਗੇ।
ਹੂੰ ਹੂੰ
ਪਰ ਇਹ ਆ ਵੀ ਜਿਨ੍ਹਾਂ ਦੇ ਦੋ ਹਜ਼ਾਰ ਵੀਹ ਤੋਂ ਪਹਿਲਾਂ ਆਏ ਨੇ, ਜਿਵੇਂ ਕੋਈ ਸਤਾਰਾਂ, ਅਠਾਰਾਂ, ਸੋਲਾਂ 'ਚ ਆਇਆ, ਉਹਦਾ ਅਸਾਈਲਮ ਚੱਲੀ ਜਾਂਦਾ, ਉਹ ਬੰਦਾ ਆਪਣਾ ਅਸਾਈਲਮ ਇਹ 'ਚ ਕਨਵਰਟ ਕਰ ਸਕਦਾ, ਉਹ ਇਹਦੇ ਅੰਡਰ ਅਪਲਾਈ ਕਰਕੇ ਤਾਂ ਉਹਨੂੰ ਛੱਡ ਕੇ ਇਹ ਸਟੇਟਸ ਤੇ ਆ ਸਕਦਾ ਇਸੇ।
ਹੂੰ ਹੂੰ ਜੀ। ਹੂੰ ਠੀਕ ਹੈ ਜੀ। ਹੂੰ ਹੂੰ
ਲੇਕਿਨ ਜਿਹੜੇ ਨਵੇਂ ਆਏ ਨੇ ਦੋ ਹਜ਼ਾਰ ਬਾਈ ਤੇਈ 'ਚ, ਉਹਨਾਂ ਤੇ ਇਹਦਾ ਕੋਈ ਅਸਰ ਨਹੀਂ।
ਠੀਕ ਹੈ ਜੀ।
ਦੂਸਰਾ ਇਹ ਆ ਕਿ ਜਿਹੜੇ ਗਾਂਹ ਵਿਆਹ ਦੇ ਕੇਸ ਨੇ, ਉਹਦੇ ਵਾਸਤੇ ਇਹਦੇ ਰਾਹੀਂ ਤਾਂ ਗ੍ਰੀਨ ਕਾਰਡ ਦੀ ਕੋਈ ਉਮੀਦ ਹੈ ਨਹੀਂ, ਪਰ ਕਿਉਂਕਿ ਇਹ 'ਚ ਐਂਟਰੀ ਆ ਕਿ ਜੇ ਬੰਦਾ ਇਹ 'ਤੇ ਪਰਮਿਸ਼ਨ ਲੈ ਕੇ ਆਪਣੀ ਕੰਟਰੀ ਆਊਟ ਕਰ ਜਾਂਦਾ ਤਾਂ ਫਿਰ ਵਾਪਸ ਆ ਜਾਂਦਾ, ਤੇ ਜੇ ਉਹ ਵਿਆਹ ਕਰਾ ਲੈਂਦਾ ਸਿਟੀਜ਼ਨ ਨਾਲ, ਉਹ 'ਚ ਉਹਦੀ ਪ੍ਰੋਵੀਜ਼ਨ ਹੋ ਸਕਦੀ, ਕਿਉਂਕਿ ਅਮਰੀਕਾ ਲਾ ਇਹ ਕਹਿੰਦਾ ਵੀ ਜੇ ਲੀਗਲ ਐਂਟਰੀ ਕਿਸੇ ਦੀ ਹੋ ਜੇ ਤਾਂ ਉਹ ਸਿਟੀਜ਼ਨ ਨਾਲ ਉਹਦੀ ਮੈਰਿਜ ਸੱਚੀ ਹੋਵੇ, ਜਿਵੇਂ ਰੀਅਲ ਮੈਰਿਜ ਹੋਵੇ, ਤਾਂ ਪੱਕਾ ਹੋ ਸਕਦਾ, ਉਹ ਵੀ ਇੱਕ ਪ੍ਰੋਵੀਜ਼ਨ ਹੋ ਸਕਦੀ ਹੈ।
ਹੂੰ ਜੀ। ਹੂੰ ਜੀ। ਠੀਕ ਹੈ ਜੀ।
ਤੀਸਰਾ, ਜਿਹੜੇ ਬਿਜ਼ਨੈਸਸ ਨੇ ਉਹਨਾਂ ਨੂੰ ਇਹਦਾ ਫਾਇਦਾ ਹੋਊਗਾ, ਕਿਉਂਕਿ ਇਹ 'ਚ ਮੈਂਡੇਟਰੀ ਆ ਕਿ ਬੰਦਾ ਕੰਮ ਕਰਦਾ ਹੋਵੇ, ਜੋ ਬਿਜ਼ਨਸ ਛੱਡਦਾ ਤਾਂ ਡਿਪੋਰਟੇਬਲ ਆ, ਤੇ ਜਾਂ ਉਹ ਕੋਈ ਹੋਰ ਬਿਜ਼ਨਸ ਲੱਭੇ ਉੱਦਾਂ ਦਾ, ਜੇ ਉਹ ਬਿਜ਼ਨਸ ਬੰਦ ਹੋ ਗਿਆ ਜਾਂ ਉਹਨੂੰ ਫਾਇਰ ਕਰਦੇ ਆ ਤਾਂ ਟੈਕਸ ਭਰੇ, ਤੇ ਸਰਕਾਰ ਨੂੰ ਟੈਕਸ ਮਨੀ ਬਹੁਤ ਆਊਗਾ, ਉਹਦਾ ਫਾਇਦਾ।
ਹੂੰ ਹੂੰ ਜੀ। ਹੂੰ ਹੂੰ
ਉਹਦੇ ਕਰਕੇ ਫਿਰ ਜਿਹੜੇ ਹੋਰ ਬਿਜ਼ਨਸ ਨੇ, ਚਾਹੇ ਜਿਵੇਂ ਕਿਸੇ ਨੇ ਹੁਣ ਜਿਹੜਾ ਕੋਈ ਅਪਾਰਟਮੈਂਟ ਲੈਣਾ, ਘਰ ਲੈਣਾ, ਗੱਡੀ ਲੈਣੀ ਹੈ ਜਾਂ ਕੋਈ ਹੋਰ ਚੀਜ਼ ਲੈਣੀ ਹੈ, ਉਹਦਾ ਵੀ ਫਾਇਦਾ ਹੋਊਗਾ। ਏਅਰਲਾਈਨ ਇੰਡਸਟਰੀ ਨੂੰ ਬਹੁਤ ਫਾਇਦਾ ਹੋਊ, ਕਿਉਂਕਿ ਹਜ਼ਾਰਾਂ ਹੀ ਬੰਦੇ ਜਿਹੜੇ ਨੇ ਉਹ ਜਾਣਗੇ ਆਪਣੇ ਮੁਲਕਾਂ ਨੂੰ, ਜਿਹੜੇ ਕਿ ਅੱਗੇ ਨਹੀਂ ਜਾਂਦੇ।
ਹੂੰ ਜੀ।
ਸੋ ਇਹ ਇਹਦੇ ਨਾਲ ਬਿਜ਼ਨਸ ਤਾਂ ਬੂਮ ਕਰੇਗਾ ਹੀ।
ਹੂੰ
ਪਰ ਜਿਹੜੇ ਆਪਣੇ ਲੋਕੀ ਜ਼ਿਆਦਾ ਕੇਸਾਂ ਬਾਰੇ ਸੰਬੰਧਿਤ ਨੇ, ਜਿਵੇਂ ਤੁਸੀਂ ਪੁੱਛਿਆ ਵੀ ਅਸਾਈਲਮ ਦੇ ਕੇਸ ਹੋ ਗਏ, ਵਿਆਹ ਦੇ ਜਾਂ ਗਾਰਡੀਅਨਸ਼ਿਪ ਦੇ ਆ, ਉਹਨਾਂ ਤੇ ਐਜ਼ it is ਫਰਕ ਨਹੀਂ ਆ।
ਜੀ। ਹੂੰ ਹੂੰ
ਪਰ ਜਿਹੜੇ ਇਹਦੇ 'ਚ ਐਨਰੋਲ ਕਰਨਗੇ ਦੋ ਹਜ਼ਾਰ ਵੀਹ ਤੋਂ ਪਹਿਲਾਂ ਦੇ ਆਏ, ਉਹ ਬੰਦਿਆਂ ਕੋਲੇ ਆਪਸ਼ਨ ਜ਼ਰੂਰ ਹੋਊਗੀ ਵੀ ਉਹ ਇਹਦੇ 'ਚ ਐਨਰੋਲ ਕਰ ਲੈਣ ਤੇ ਇਹਦੇ 'ਚ ਕਰਕੇ ਉਹ ਅਸਾਈਲਮ ਸਟੇਟਸ ਇਹ 'ਚ ਕਨਵਰਟ ਕਰ ਸਕਦੇ ਆ, ਪਰ ਇਹ 'ਤੇ ਗ੍ਰੀਨ ਕਾਰਡ ਨਹੀਂ ਮਿਲਾਉਣਾ ਜਾਣਾ। ਤੇ ਜਿਹੜੇ ਵਿਆਹ ਵਾਲੇ ਵੀ ਜਿਨ੍ਹਾਂ ਨੇ ਕਰਾਏ ਨੇ, ਐਨਰੋਲ ਕਰਕੇ ਜਿਹਨਾਂ ਨੂੰ ਜਿਹੜੀ ਪਰਮਿਸ਼ਨ ਮਿਲਦੀ ਆ ਆਉਣ ਜਾਣ ਦੀ ਇਹ 'ਚ, ਤਾਂ ਉਹ ਆ ਕੇ ਲੀਗਲ ਐਂਟਰੀ ਤੇ ਸਿਟੀਜ਼ਨ ਨਾਲ ਵਿਆਹ ਵਗੈਰਾ ਕਰ ਸਕਦੇ ਆ। ਉਹ ਇਹਦੇ 'ਚ ਫਿਲਹਾਲ ਤਾਂ ਲਾਗੂ ਆ। ਬਾਕੀ ਜਿਵੇਂ ਮੈਂ ਅੱਗੇ ਦੱਸਿਆ ਵੀ ਚੇਂਜਸ ਆਉਣਗੀਆਂ, ਜੇ ਇਸ ਰੂਪ 'ਚ ਨਹੀਂ ਨਾ ਪਾਸ ਹੋਣਾ, ਕਿਉਂਕਿ ਇਹ ਤਾਂ ਇੱਕ ਡਰਾਫਟ ਆ, ਖਰੜਾ, ਇਹ 'ਤੇ ਬਹਿਸ ਹੋਣੀ ਆ, ਇਹ ਇਹ 'ਚ ਇਹ 'ਚ ਕੁਛ ਹੋਰ ਗੱਲਾਂ ਪਾਈਆਂ ਜਾਣਗੀਆਂ, ਕੁਛ ਕੱਢੀਆਂ ਜਾਣਗੀਆਂ।
ਜੀ। ਹੂੰ ਕੱਢੀਆਂ ਜਾਣਗੀਆਂ,
ਲੇਕਿਨ ਜੇ ਹੋ ਜਾਂਦਾ ਕਿਸੇ ਰੂਪ 'ਚ, ਚੰਗਾ ਕਦਮ ਆ, ਕਿਉਂਕਿ ਕੋਈ ਗੱਲ ਅੱਗੇ ਤੁਰੂਗੀ, ਕਿਸੇ ਨੂੰ ਤਾਂ ਰਾਹਤ ਮਿਲੂਗੀ ਡਿਪੋਰਟੇਸ਼ਨ ਤੋਂ।
ਰਾਹਤ ਮਿਲੂਗੀ ਜੀ।
ਸੋ ਇਹ ਚੰਗੀ ਗੱਲ।
ਜਸਪ੍ਰੀਤ ਜੀ, ਜਿਵੇਂ ਤੁਸੀਂ ਦੱਸਿਆ ਕਿ ਡਿਗਨਿਟੀ ਐਕਟ ਦੀ ਚਰਚਾ ਸ਼ੁਰੂ ਹੋ ਚੁੱਕੀ ਆ, ਹਜੇ ਮਤਲਬ ਜ਼ਰੂਰੀ ਨਹੀਂ ਇਹ ਪਾਸ ਹੋਊਗਾ, ਪਰ ਹੈਗੀ ਆ ਪੋਸੀਬਿਲਿਟੀ ਕਿ ਪਾਸ ਹੋ ਸਕਦਾ ਹੈ। ਤੁਹਾਨੂੰ ਲੱਗਦਾ ਕਿ ਟਰੰਪ ਪ੍ਰਸ਼ਾਸਨ ਜਾਂ ਨਵੀਂ ਸਰਕਾਰ ਆ ਜਿਹੜੀ ਹੁਣ ਬਣੀ ਆ, ਉਹ ਸੱਟ ਦੇ ਉੱਤੇ ਮੱਲਮ ਲਾਉਣ ਦੀ ਕੋਸ਼ਿਸ਼ ਕਰ ਰਹੀ ਆ ਲੋਕਾਂ ਨੂੰ, ਜਿਵੇਂ ਇੱਕ ਕਹਿ ਸਕਦੇ ਆ ਆਪਾਂ ਵਰਾਉਣਾ ਹੁੰਦਾ ਏ, ਸਪੈਸ਼ਲੀ ਜਿਹੜੇ ਇਮੀਗ੍ਰੈਂਟਸ ਆ, ਕੀ ਕਹੋਗੇ ਇਹਦੇ ਬਾਰੇ?
ਇਹਦੇ ਬਾਰੇ ਅਜੇ ਸਰਕਾਰ ਦਾ ਰਿਐਕਸ਼ਨ ਨਹੀਂ ਕੋਈ ਆਇਆ, ਕਲੀਅਰ ਨਹੀਂ ਹੈ। ਇਹ ਹੋ ਸਕਦਾ ਵੀ ਇਹਨਾਂ ਨੇ ਜਿਹਨਾਂ ਨੇ ਬਿੱਲ ਪੇਸ਼ ਕੀਤਾ, ਇਹਨਾਂ ਨੇ ਕੋਈ ਗੱਲਬਾਤ ਅੰਦਰ ਖਾਤੇ ਕੀਤੀ ਹੋਵੇ ਉਹਨਾਂ ਨਾਲ।
ਹੂੰ ਹੂੰ
ਪਰ ਇੱਕ ਗੱਲ ਤੈਅ ਆ ਵੀ ਜਿਹੜੇ ਰਿਪਬਲਿਕਨ ਕਾਂਗਰਸਮੈਨ ਨੇ ਜਾਂ ਲੀਡਰ ਨੇ, ਜਿਹੜੇ ਖਾਸ ਕਰਕੇ ਕੈਲੀਫੋਰਨੀਆ ਸਟੇਟ 'ਚ ਨੇ, ਟੈਕਸਸ 'ਚ ਨੇ, ਫਲੋਰੀਡਾ 'ਚ ਨੇ, ਨਿਊ ਮੈਕਸੀਕੋ ਨੇ, ਐਰੀਜ਼ੋਨਾ ਨੇ, ਜਿਹੜੀਆਂ ਸਟੇਟਾਂ ਦੇ ਵਿੱਚ ਖਾਸ ਕਰਕੇ ਹਿਸਪੈਨਿਕ ਜਿਹੜੀ ਕਮਿਊਨਿਟੀ ਆ ਉਹਦਾ ਕਾਫੀ ਜ਼ਿਆਦਾ ਬੋਲਬਾਲਾ, ਜਾਂ ਦੂਜੇ ਜਿੱਥੇ ਮਾਈਗ੍ਰੈਂਟਸ ਹੈਗੇ ਜ਼ਿਆਦਾ, ਜਾਂ ਫਾਰਮਿੰਗ ਆ, ਜਾਂ ਕੰਸਟਰਕਸ਼ਨ ਦਾ ਕੰਮ ਜ਼ਿਆਦਾ ਹੁੰਦਾ, ਜਾਂ ਹੋਟਲਾਂ ਦਾ ਕੰਮ ਆ, ਉਹੋ ਜਿਹਿਆਂ ਨੂੰ ਇਹਦਾ ਸੇਕ ਲੱਗ ਰਿਹਾ।
ਜੀ ਹੂੰ ਹੂੰ ਜੀ।
ਤਾਂ ਉਹਨਾਂ ਦੇ ਵਿੱਚ ਇਹ ਮੂਵਮੈਂਟ ਜ਼ਰੂਰ ਹੈਗੀ ਆ ਵੀ ਕੁਛ ਨਾ ਕੁਛ ਹੋਣਾ ਚਾਹੀਦਾ, ਨਹੀਂ ਅਸੀਂ ਹਾਰ ਜਾਂਗੇ ਜਾਂ ਵੈਸੇ ਵੀ ਇਕੋਨਮੀ ਸਾਡੀ ਸਟੇਟ ਦੀ ਥੱਲੇ ਜਾਊਗੀ, ਤਾਂ ਉਹਦੇ ਕਰਕੇ ਹੈਗਾ।
ਹੂੰ
ਤੇ ਹੋ ਸਕਦਾ ਵੀ ਉਹ ਪ੍ਰੈਜ਼ੀਡੈਂਟ ਟਰੰਪ ਨੂੰ ਜਾਂ ਪ੍ਰਸ਼ਾਸਨ ਨੂੰ ਮਨਾਉਣ 'ਚ ਕਾਮਯਾਬ ਹੋ ਜਾਣ। ਇਹ ਵੀ ਹੋ ਸਕਦਾ ਵੀ ਉਹਨਾਂ ਨੇ ਗੱਲ ਪਹਿਲਾਂ ਕੀਤੀ ਹੋਵੇ, ਇਹਨੂੰ ਇੰਟਰੋਡਿਊਸ।
ਜੀ। ਹੂੰ
ਜੇ ਇਹ ਗੱਲ ਹੈਗੀ ਆ ਵੀ ਉਹਨਾਂ ਨੇ ਗੱਲ ਕਰਕੇ ਕੀਤਾ, ਫਿਰ ਤਾਂ ਇਹਦੇ ਪਾਸ ਹੋਣ ਦੀ ਕਾਫੀ ਜ਼ਿਆਦਾ ਉਮੀਦ ਆ। ਜੇ ਨਹੀਂ ਵੀ ਗੱਲ ਹੋਈ ਤਾਂ ਹੋ ਸਕਦਾ, ਕਿਉਂਕਿ ਇਹਨੂੰ ਡਾਊਨ ਰਾਈਟ ਸਰਕਾਰ ਨੇ ਰਿਜੈਕਟ ਨਹੀਂ ਕੀਤਾ ਜੀ, ਇਹ ਪੋਜ਼ਿਟਿਵ ਨਿਊਜ਼ ਆ।
ਜੀ।
ਨਹੀਂ ਉਹਨਾਂ ਨੇ ਕਹਿ ਦੇਣਾ ਸੀ ਵੀ ਅਸੀਂ ਸਹਿਮਤ ਨਹੀਂ। ਸੋ ਕਿਸੇ ਵੀ ਜਿਹੜਾ ਹਾਈ ਅਫੀਸ਼ੀਅਲ ਹੈਗਾ ਸਰਕਾਰ ਦਾ, ਇਨਕਲੂਡਿੰਗ ਪ੍ਰੈਜ਼ੀਡੈਂਟ ਟਰੰਪ, ਉਹਨਾਂ ਦਾ ਕੋਈ ਇਹਦੇ ਖਿਲਾਫ ਜਾਂ ਹੱਕ 'ਚ ਬਿਆਨ ਨਹੀਂ ਆਇਆ, ਚੁੱਪ ਨੇ।
ਹੂੰ ਹੂੰ
ਸੋ ਇਹਦਾ ਮਤਲਬ ਆ ਰਿਐਕਸ਼ਨ ਦੇਖ ਰਿਹਾ ਲੋਕਾਂ ਦਾ।
ਜੀ। ਹੂੰ ਹੂੰ
ਸੋ ਹੋ ਸਕਦਾ ਉਹਨਾਂ ਦੀ ਸਹਿਮਤੀ ਆ, ਪਰ ਜੇ ਉਹ ਖੜ ਜਾਣ ਇਹਦੇ ਪਿੱਛੇ, ਫਿਰ ਪਾਸ ਹੋਣ ਦੀ ਉਮੀਦ ਜਿਹੜੀ ਵਧੇਗੀ। ਪਰ ਇਹ ਚੰਗਾ ਕਦਮ ਇਸ ਕਰਕੇ ਆ ਵੀ ਗੱਲ ਕਿਸੇ ਪਾਸੇ ਤੁਰੀ ਅੱਗੇ,
ਕਿਸੇ ਪਾਸੇ ਤੁਰੀ ਹੈ ਜੀ। ਬਹੁਤ ਬਹੁਤ ਧੰਨਵਾਦ ਜੀ ਜਸਪ੍ਰੀਤ ਜੀ, ਇੱਕ ਹੋਰ ਨਵੇਂ ਮੁੱਦੇ ਦੀ ਗੱਲ ਜਿਹੜੀ ਤੁਸੀਂ ਕਮਿਊਨਿਟੀ ਨੂੰ ਦੱਸੀ ਹੈ। ਡੈਫੀਨਿਟਲੀ ਲੋਕ ਜਿਹੜੇ ਘਰ ਬੈਠੇ ਆ, ਸੁਣਦੇ ਆ ਸਾਨੂੰ, ਇਹ ਪੋਡਕਾਸਟ ਸੁਣਦੇ ਆ ਹਰ ਹਫਤੇ, ਉਹਨਾਂ ਨੂੰ ਜਾਣਕਾਰੀ ਤੋਂ ਜਿਹੜਾ ਉਹ ਲਾਹਾ ਜ਼ਰੂਰ ਮਿਲੂਗਾ। ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ।